Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਨਹਿਰੀ ਵਿਭਾਗ ਦਾ ਪੁਰਾਣਾ ਕਾਗਜ਼ੀ ਰਿਕਾਰਡ ਪਿਛਲੇ ਕਈ ਦਿਨਾਂ ਤੋਂ ਦਫ਼ਤਰ ਦਾ ਬਰਾਂਡੇ ਵਿੱਚ ਰੁੱਲ ਰਿਹਾ ਹੈ, ਜਿਸ ਵਿੱਚ ਕਈ ਕਰਮਚਾਰੀਆਂ ਦੇ ਆਧਾਰ ਕਾਰਡ ਦੀਆਂ ਫੋਟੋ ਸਟੇਟ ਕਾਪੀਆਂ ਵੀ ਮੌਜੂਦ ਹਨ, ਜਿਨ੍ਹਾਂ ਦੀ ਦੁਰਵਰਤੋਂ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਰਿਕਾਰਡ ਸੰਭਾਲਣ ਦੀ ਬਜਾਏ ਦਫ਼ਤਰ ਦੇ ਕਮਰੇ ਦੇ ਬਾਹਰ ਕੂੜੇ ਕਚਰੇ ਵਾਂਗ ਢੇਰ ਲਗਾਇਆ ਹੋਇਆ ਹੈ, ਜਿਸ ਵਿੱਚ ਦਫ਼ਤਰ ਦੇ ਕਈ ਸੀਕ੍ਰੇਟ ਕਾਗਜ਼ ਵੀ ਹੋ ਸਕਦੇ ਹਨ। ਬਰਸਾਤ ਦੇ ਮੌਸਮ ਵਿੱਚ ਇਹ ਖਰਾਬ ਵੀ ਹੋ ਸਕਦਾ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਹੀਂ ਜੀ, ਇਹ ਰਿਕਾਰਡ ਸਾਰਾ ਸੈੱਟ ਕਰਕੇ ਰੱਖ ਰਹੇ ਹਾਂ ਜੀ ਬਸ ਉੱਥੇ। ਹਾਂਜੀ, ਬਾਹਰ ਤਾਂ ਕੱਢਿਆ ਕਿਉਂਕਿ ਕਾਫੀ ਰਿਕਾਰਡ ਹੀ ਨਾ, ਮਤਲਬ ਸੀਰੀਅਲ ਵਾਈਜ਼ ਵੇਖ ਕੇ ਉਹ ਰੱਖ ਰਹੇ ਹਾਂ ਸਾਰਾ ਇੱਥੇ।
ਬਾਹਰ ਕਰੇ ਦੇਣਾ ਪਿਆ ਖਲਾਰਾ।
ਅੱਗੇ ਆ- ਪਿੱਛੇ ਵੇਖੋ ਸਾਰੀਆਂ, ਤੁਸੀਂ ਵੇਖ ਸਕਦੇ ਹੋ, ਬੋਰੀਆਂ 'ਚ ਪਾ ਕੇ ਸਾਰਾ ਮਤਲਬ ਉੱਦਾਂ ਰੱਖ ਰਹੇ ਹਾਂ, ਸੀਰੀਅਲ ਵਾਈਜ਼ ਰੱਖ ਰਹੇ ਹਾਂ ਕਰਕੇ।
ਨਹੀਂ, ਜਦੋਂ ਡਿਊਟੀ ਤੋਂ ਆਫ ਹੋ ਜਾਂਦੇ ਹੋ ਜੇ ਮਿਸ
ਉਹ ਇੱਥੇ ਨਹੀਂ ਜੀ ਨਹੀਂ, ਸਾਰੇ ਸਾਡੇ ਚੌਂਕੀਦਾਰ ਹੁੰਦੇ ਇੱਥੇ ਸਾਰੇ।
ਰਿਕਾਰਡ ਤੇ ਰਾਤ ਨੂੰ ਪਿਆ ਸਭ ਜੇ ਚੋਰੀ ਹੋ ਜਾਏ।
ਹਾਂਜੀ। ਇੱਥੇ ਸਾਰੇ ਚੌਂਕੀਦਾਰ ਵਗੈਰਾ ਸਾਡੇ ਰਾਤ ਵੀ ਇੱਥੇ ਹੁੰਦੇ ਆ ਜੀ।
ਕੋਈ ਮਿਸਯੂਜ਼ਿੰਗ ਹੋ ਇੱਥੇ ਕੌਣ ਜ਼ਿੰਮੇਵਾਰ ਹੈ?
ਨਹੀਂ ਜੀ, ਮਿਸਯੂਜ਼ਿੰਗ ਨਹੀਂ ਹੁੰਦਾ, ਸਾਰਾ ਕਰ ਰਹੇ ਹਾਂ, ਬਸ ਇਹ ਕਰ ਲੈਣਾ ਛੇਤੀ, ਇਹ ਵੀ ਚੁੱਕ ਕੇ ਰੱਖ ਦੇਣਾ ਕਿਉਂਕਿ ਕਾਫੀ ਰਿਕਾਰਡ ਸੀ ਨਾ ਪੁਰਾਣਾ।
ਇਹਨੇ ਮਹੀਨੇ ਬਾਅਦ- ਇਹਨੇ
ਨਾਲ ਹੈ ਵੀ ਇਹ ਹੈ ਵੀ ਮਤਲਬ ਕਾਫੀ ਪੁਰਾਣਾ ਰਿਕਾਰਡ ਆ ਨਾ ਜੀ, ਪੈਂਤੀ ਚਾਲੀ ਚਾਲੀ ਸਾਲ ਪੁਰਾਣਾ ਰਿਕਾਰਡ ਹੈ।
ਉਹ ਖਿਲਾਰ ਤੋਂ ਬਾਹਰ ਖਿਲਾਰ ਨਹੀਂ ਹੁੰਦਾ?
ਨਹੀਂ ਜੀ ਨਹੀਂ, ਉਹ ਸਾਰਾ ਰੱਖ ਰਹੇ ਹਾਂ ਸਾਂਭ ਕੇ। ਹਾਂਜੀ।
ਪਾਣੀ ਪੀਓ ਸਰ।